ਸਿਆਸਤਾਂ ਜਿਹੜੇ ਫੈਸਲੇ ਲੈਂਦੀਆਂ ਨੇ, ਇਹਨਾਂ ਫੈਸਲਿਆਂ ਦੇ ਪ੍ਰਭਾਵ ਕੀ ਪੈਂਦੇ ਨੇ ਸਮਾਜ ਦੇ ਉੱਪਰ, ਇਹ ਗੱਲ ਸਿਆਸਤਦਾਨ ਕਦੇ ਵਿਚਾਰਦੇ ਨਹੀਂ ਹੁੰਦੇ। ਸਿਆਸਤਾਂ ਦਾ ਇੱਕੋ ਇੱਕ ਮਕਸਦ ਹੁੰਦਾ, ਉਹ ਮਕਸਦ ਹੁੰਦਾ ਕਿ ਅਸੀਂ ਰਾਜ ਕਰਨਾ ਤੇ ਸਾਡਾ ਜਿਹੜਾ ਰਾਜ ਹੈ ਉਹ ਸਾਡਾ ਰਾਜ ਕਾਇਮ ਰਹੇ। ਇਸ ਤੋਂ ਅੱਗੇ ਸਿਆਸਤਦਾਨ, ਲੀਡਰ ਲੀਡਰੀ ਕਦੇ ਸੋਚਦੇ ਨਹੀਂ ਹੁੰਦੀ। ਇੱਕ ਫੈਸਲਾ ਤਾਂ ਪੰਜਾਬ ਸਰਕਾਰ ਨੇ ਵਾਪਿਸ ਲੈ ਲਿਆ। ਉਹ ਫੈਸਲਾ ਸੀ ਕਿ ਜਿਹੜਾ ਸ਼ਹੀਦੀ ਦਿਨਾਂ ਦੇ ਵਿੱਚ ਮਾਤਮੀ ਬਿਗਲ ਵਜਾਏ ਜਾਣਗੇ। ਤਾਂ ਪੰਥ ਇਸ ਗੱਲੋਂ ਰੋਸ ਸੀ ਪੰਥ ਦੇ ਵਿੱਚ ਕਿ ਸ਼ਹਾਦਤਾਂ ਦੇ ਉੱਪਰ ਤਾਂ ਮਾਣ ਕਰਨ ਦੀ ਗੱਲ ਹੁੰਦੀ ਹੈ, ਸ਼ਹਾਦਤਾਂ ਦਾ ਕਦੇ ਮਾਤਮ ਨਹੀਂ ਮਨਾਇਆ ਜਾਂਦਾ। ਤਾਂ ਭਗਵੰਤ ਮਾਨ ਸਾਹਿਬ ਆਪਣਾ ਟਵੀਟ ਕਰਦੇ ਨੇ। ਟਵੀਟ ਕਰਕੇ ਉਹ ਕਹਿੰਦੇ ਨੇ ਕਿ ਅਸੀਂ ਨਹੀਂ ਚਾਹੁੰਦੇ ਕਿ ਸ਼ਹਾਦਤਾਂ ਦੇ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਕੌਮ ਹੈ, ਸਿੱਖ ਹੈ, ਇਹ ਕਿਸੇ ਵਾਦ ਵਿਵਾਦ ਦੇ ਵਿੱਚ ਪੈਣ। ਇਸ ਕਰਕੇ ਅਸੀਂ ਜਿਹੜਾ ਸਾਡਾ ਫੈਸਲਾ, ਇਹ ਫੈਸਲਾ ਅਸੀਂ ਵਾਪਸ ਲੈਂਦੇ ਹਾਂ। ਬੜੀ ਅੱਛੀ ਗੱਲ ਹੈ, ਪੰਜਾਬ ਸਰਕਾਰ ਨੇ ਆਪਣਾ ਫੈਸਲਾ ਵਾਪਸ ਲੈ ਲਿਆ। ਪਰ ਚੰਗਾ ਹੋਵੇ ਜੇਕਰ ਇਹੋ ਜਿਹੇ ਜਿਹੜੇ ਫੈਸਲੇ ਨੇ ਉਹ ਜਿਹੜੇ ਸਕਾਲਰਸ ਹੁੰਦੇ ਨੇ, ਸਿੱਖ ਸਕਾਲਰਸ, ਉਹਨਾਂ ਦੇ ਨਾਲ ਸਲਾਹ ਕਰਕੇ ਹੀ ਲਏ ਜਾਣ, ਤੇ ਕਿਉਂਕਿ ਇੰਪੈਕਟ ਬੜੇ ਪੈਂਦੇ ਨੇ। ਜਿਹੜਾ ਕੋਈ ਅੱਜ ਆਪਾਂ ਫੈਸਲਾ ਲੈ ਲੈਂਦੇ ਹਾਂ, ਹੋ ਸਕਦਾ 100 ਸਾਲ ਬਾਅਦ ਉਹ ਫੈਸਲਾ ਰੀਤ ਬਣ ਜੇ, ਉਹ ਰਿਵਾਇਤ ਬਣ ਜੇ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਬਹੁਤ ਫੈਸਲੇ ਇਹੋ ਜਿਹੇ ਹੁੰਦੇ ਨੇ ਜਿਹੜੇ ਪ੍ਰਭਾਵ ਪਾਉਂਦੇ ਨੇ। ਜਿਵੇਂ ਤੁਹਾਡੇ ਨਾਲ ਮੈਂ ਜ਼ਿਕਰ ਕਰਾਂ ਪਿਛਲੀ ਟਰਮ ਦਾ। ਪਿਛਲੀ ਟਰਮ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ। 30 ਦਸੰਬਰ ਨੂੰ ਪੰਚਾਇਤੀ ਚੋਣ ਦਾ ਐਲਾਨ ਹੋ ਗਿਆ। ਐਲਾਨ ਵੀ ਕੀ ਹੋ ਗਿਆ, 30 ਦਸੰਬਰ ਨੂੰ ਪੰਚਾਇਤੀ ਚੋਣ ਦੀ ਡੇਟ ਫਿਕਸ ਕਰਤੀ ਕਿ 30 ਦਸੰਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਹੈ। ਤਾਂ ਉਦੋਂ ਸ਼ਹਾਦਤਾਂ ਦੇ ਉਦੋਂ ਵੀ ਦਿਨ ਸੀ। ਤਾਂ ਇੱਕਦਮ ਪੰਜਾਬ ਦੇ ਲੋਕਾਂ ਦਾ ਜਿਹੜਾ ਧਿਆਨ ਸੀ ਉਹ ਧਿਆਨ ਹਟ ਕੇ ਸ਼ਹਾਦਤਾਂ ਵਾਲੇ ਪਾਸੇ ਤੋਂ ਉਹ ਸਿਆਸਤ ਵਾਲੇ ਪਾਸੇ ਚਲਾ ਗਿਆ। ਯਾਨੀ ਕਿ ਮੇਰੇ ਕਹਿਣ ਦਾ ਇਹ ਮਤਲਬ ਸੀ ਕਿ ਜੇਕਰ ਭਗਵੰਤ ਮਾਨ ਸਾਹਿਬ ਦਾ ਜਿਹੜਾ ਫੈਸਲਾ ਸੀ ਉਹ ਵੀ ਕਿਤੇ ਨਾ ਕਿਤੇ ਚਲੋ ਕਿਸੇ ਹੋਰ, ਦੇਖੋ ਕੋਈ ਫੈਸਲਾ ਕਈ ਵਾਰ ਤਾਂ ਐਂ ਲੱਗਦਾ ਹੁੰਦਾ ਕਿ ਕੋਈ ਸਿਆਸਤਦਾਨ ਜੇਕਰ ਫੈਸਲਾ ਇਹੋ ਜਿਹਾ ਲੈ ਵੀ ਲੈਂਦਾ ਤਾਂ ਉਹਦੀ ਭਾਵਨਾਵਾਂ ਨੂੰ ਆਪਾਂ ਗਲਤ ਨਹੀਂ ਸਮਝ ਸਕਦੇ, ਕਿਉਂਕਿ ਕੌਣ ਵਿਅਕਤੀ, ਕੌਣ ਸਿਆਸਤਦਾਨ, ਕੌਣ ਲੀਡਰ ਚਾਹੁੰਦਾ ਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਮੈਂ ਵਾਦ ਵਿਵਾਦ ਖੜ੍ਹਾ ਕਰਾਂ। ਬਹੁਤ ਕੁਛ ਅਣਜਾਣੇ ਦੇ ਵਿੱਚ ਵਾਪਰ ਜਾਂਦਾ। ਪਰ ਜਿਵੇਂ ਕੈਪਟਨ ਸਾਹਿਬ ਦਾ ਵੀ ਫੈਸਲਾ ਸੀ, ਉਹ ਸੀ ਕਿ 30 ਦਸੰਬਰ ਨੂੰ ਪੰਚਾਇਤੀ ਚੋਣ ਦੀ ਅਨਾਉਂਸਮੈਂਟ, ਉਸ ਤੋਂ ਪਹਿਲਾਂ ਸ਼ਹਾਦਤਾਂ ਦੇ ਦਿਨ ਸੀ। ਤਮਾਮ ਪੰਜਾਬ ਦਾ ਜਿਹੜਾ ਧਿਆਨ ਸੀ ਉਹ ਸਰਹੰਦ ਦੇ ਸ਼ਹਾਦਤਾਂ, ਚਮਕੌਰ ਸਾਹਿਬ ਦੀ ਸ਼ਹਾਦਤਾਂ, ਉਸ ਪਾਸੇ ਤੋਂ ਹਟ ਕੇ ਸਿਆਸਤ ਵਾਲੇ ਪਾਸੇ ਚਲਿਆ ਗਿਆ। ਤਾਂ ਉਹ ਇਹ ਚੀਜ਼ਾਂ ਕਹਿਣਾ ਕਿ ਮੈਂ ਸਿਆਸਤਦਾਨਾਂ ਨੂੰ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ। ਜਿਹੜੀ ਇਹ ਸ਼ਹਾਦਤਾਂ ਦੇ ਦਿਨ ਹੁੰਦੇ ਨੇ ਜਾਂ ਹੋਰ ਹੁੰਦੇ ਨੇ, ਇਹ ਲੋਕਾਈ ਦੇ ਮਸਲੇ ਹੁੰਦੇ ਨੇ, ਲੋਕਾਂ ਦੇ ਮਸਲੇ ਹੁੰਦੇ ਨੇ, ਲੋਕਾਂ ਦੀ ਭਾਵਨਾਵਾਂ ਦੇ ਨਾਲ ਜੁੜੀਆਂ ਹੋਈਆਂ ਇਹ ਚੀਜ਼ਾਂ ਹੁੰਦੀਆਂ ਨੇ। ਸਿਆਸਤਦਾਨ ਆਪਣੀ ਰੂਟੀਨ ਦੇ ਵਿੱਚ ਉੱਦਾਂ ਹੀ ਜਿਹੜਾ ਵਰਕ ਹੈ ਉਹ ਕਰਦੇ ਰਹਿੰਦੇ ਨੇ। ਤਾਂ ਉਦੋਂ ਕੈਪਟਨ ਸਾਹਿਬ ਨੇ ਸਰਪੰਚੀ ਦਾ ਫੈਸਲਾ ਲੈ ਲਿਆ ਸੀ ਕਿ 30 ਦਸੰਬਰ ਨੂੰ ਚੋਣਾਂ ਹੋਣਗੀਆਂ। 30 ਦਸੰਬਰ ਨੂੰ ਹੋਈਆਂ ਵੀ ਚੋਣਾਂ। ਪਿੰਡ ਜਿਹੜਾ ਸੀ ਉਹ ਪਿੰਡ ਉੱਥੇ ਹੀ ਖੜ੍ਹ ਗਿਆ। ਜਿਹੜੇ ਆਪਣੇ ਸ਼ਹਾਦਤਾਂ ਦੇ ਦਿਨ ਮਨਾਉਣੇ ਸੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ, ਚਮਕੌਰ ਸਾਹਿਬ ਦੀ ਧਰਤੀ ਦੇ ਉੱਪਰ, ਉੱਥੇ ਉਸ ਤਰ੍ਹਾਂ ਤਰੀਕੇ ਦੇ ਨਾਲ ਲੋਕਾਂ ਦਾ ਜੋੜ ਮੇਲ ਨਹੀਂ ਹੋਇਆ। ਲੋਕ ਪਿੰਡਾਂ ਦੇ ਵਿੱਚ ਆਪਣੀ ਸਿਆਸਤਾਂ ਦੀ ਤਿਆਰੀ ਕਰਦੇ ਰਹੇ। ਕਹਿਣ ਦਾ ਮਤਲਬ ਸੀ ਕਿ ਇੰਪੈਕਟ ਇਹ ਚੀਜ਼ਾਂ ਪਾਉਂਦੀਆਂ ਨੇ। ਇਹਨਾਂ ਦਿਨਾਂ ਦੇ ਵਿੱਚ ਚੰਗਾ ਹੋਵੇ ਅਸੀਂ ਕਿਸੇ ਤਰ੍ਹਾਂ ਦਾ ਕੋਈ ਫੈਸਲਾ ਜੇਕਰ ਲੈਣਾ, ਉਹ ਜਿਹੜੇ ਸਿੱਖ ਸਕਾਲਰਸ ਹੁੰਦੇ ਨੇ ਉਹਨਾਂ ਦੇ ਨਾਲ ਸਲਾਹ ਕਰਕੇ ਅਸੀਂ ਕੋਈ ਫੈਸਲਾ ਲਈਏ, ਅਦਰਵਾਈਜ਼ ਨਹੀਂ ਨੁਕਸਾਨ ਵੱਡੇ ਹੁੰਦੇ ਨੇ ਇਹਨਾਂ ਚੀਜ਼ਾਂ ਦੇ।